ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ। ਸਾਢੇ ਚਾਰ ਹੋ ਗਏ ਸ਼ਾਮ ਦੇ ਤੇ ਹਜੇ ਆਪਣੇ ਜਵਾਕ ਦੋਨੇ ਨਹੀਂ ਆਏ, ਨਾ ਪ੍ਰੀਤ ਨਾ ਜਸ਼ਨ। ਸਵੇਰ ਦੇ ਗਏ ਵਿਚਾਰੇ ਨੌ ਵਜੇ ਦੇ ਘਰੋਂ। ਤੇ ਪ੍ਰੀਤ ਨੂੰ ਵੀ ਕੱਲ ਬੀਬੀ ਨੇ ਟਿਊਸ਼ਨ ਲਾਤਾ, ਪ੍ਰੀਤ ਵੀ ਟਿਊਸ਼ਨ ਹੈ, ਜਸ਼ਨਾ ਵੀ ਟਿਊਸ਼ਨ ਹੈ। ਅੱਗੇ ਜਸ਼ਨ ਆ ਕੇ ਘਰੇ ਰੋਟੀ ਖਾ ਜਾਂਦਾ ਸੀ ਤਿੰਨ ਵਜੇ, ਪਰ ਅੱਜ ਪ੍ਰੀਤ ਦੇ ਨਾਲ ਉਹ ਉਹ ਵੀ ਨਹੀਂ ਆਈ ਤੇ ਹੁਣ ਦੋਨੇ ਰੋਟੀ ਬਿਨਾਂ ਭੁੱਖੀਆਂ, ਨਾ ਚਾਹ ਪੀਤੀ ਹੈ ਨਾ ਦੁਪਹਿਰ ਵਾਲੀ ਰੋਟੀ ਖਾਧੀ ਹੈ। ਵੈਸੇ ਸਵੇਰੇ ਜਸ਼ਨ ਤਾਂ ਲੈ ਗਿਆ ਸੀ ਦੋ ਪਰੌਂਠੇ, ਦੋ ਖਾ ਗਿਆ ਸੀ ਘਰੇ, ਦੋ ਨਾਲ ਲੈ ਗਿਆ ਸਕੂਲ। ਪ੍ਰੀਤ ਨਾ ਸੁਬਾਹ ਖਾ ਕੇ ਰੋਟੀ ਤੇ ਨਾ ਦੇਖ ਲਓ ਹੁਣ ਪੰਜ ਵਜੇ ਆਉਣਗੇ ਤੇ ਰੋਟੀ ਬਣਾਓ ਵੀ ਆਊਗੀ ਭੁੱਖੀ ਤਿਹਾਈ। ਤੇ ਰੋਟੀ ਹੁਣ ਜੇ ਪੰਜ ਵਜੇ ਰੋਟੀ ਖਾਧੀ ਨਾ ਉਹ ਟਾਈਮ ਆ ਨਾ ਉਹ ਟਾਈਮ ਹੈ, ਕਿਉਂਕਿ ਸ਼ਾਮ ਵਾਲੀ ਰੋਟੀ ਤਾਂ ਫਿਰ ਖਾਧੀ ਨਹੀਂ ਜਾਣੀ ਉਹਨਾਂ ਤੋਂ, ਪਤਾ ਨਹੀਂ ਕਿਵੇਂ ਕਰਨਗੇ। ਕੱਲ ਨੂੰ ਕਰਦੇ ਆ ਕੋਈ ਸੈਟਿੰਗ ਹਨਾ, ਇਹਨੂੰ ਜਾਂ ਤਾਂ ਪ੍ਰੀਤ ਨੂੰ ਦੋ ਪਰੌਂਠੇ ਨਾਲ ਪਕਾ ਕੇ ਦੇ ਦਿਆ ਕਰਾਂਗੇ ਵੀ ਉੱਥੇ ਗਰਮ ਕਰਕੇ ਖਾ ਲਿਆ ਕਰ ਸਕੂਲ 'ਚ। ਤੇ ਦੇਖਦੇ ਆ ਕੀ ਬਣਦਾ, ਕਿਉਂਕਿ ਅੱਜ ਤਾਂ ਜਮਾਂ ਭੁੱਖੀ ਮਰ ਜੂਗੀ। ਤੇ ਚਲੋ ਜੀ, ਮੈਂ ਕਿਹਾ ਬਲੌਗ ਦੀ ਸ਼ੁਰੂਆਤ ਕਰ ਦਈਏ ਆਪਾਂ ਤੇ ਤੁਹਾਨੂੰ ਬੀਬੀ ਨਾਲ ਮਿਲਾਉਣੇ ਕੀ ਜੀ। ਇੰਨਾ ਕੁ ਸੂਟ ਮੈਂ ਹੋਰ ਤਿਆਰ ਕੀਤਾ, ਇੱਥੇ ਪਿੰਕ ਪੈਣਾ ਆਹੀ ਕਲਰ, ਇਹ ਵੀ ਮੈਂ ਕਰਿਆ ਨਹੀਂ ਜਾਣ ਬੁੱਝ ਕੇ, ਕਰ ਤਾਂ ਮੈਂ ਦਿੰਦੀ ਕਿਉਂਕਿ ਮੈਨੂੰ ਪਤਾ ਕੈਮਰਾਮੈਨ ਹੈ ਨਹੀਂ ਆਪਣੇ ਘਰੇ ਜਵਾਕ। ਤੇ ਕੱਲ ਨੂੰ ਆਪਾਂ ਆਹ ਫੁੱਲ ਵੀ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਾਂਗੇ, ਪੀਲੇ ਕਲਰ ਵੀ ਦੋਨੇ ਸ਼ੇਅਰ ਕਰਾਂਗੇ। ਤੇ ਇਹ ਮੈਂ ਇੱਕ ਵਾਰੀ ਇੰਨਾ ਬਣਾਤਾ ਹਨਾ, ਲੱਗੀ ਰਹੀ ਦੁਪਹਿਰੇ ਤੇ ਬਸ ਮੈਂ ਹੁਣ ਨਹਾ ਕੇ ਵਾਲ ਹੀ ਵਾਏ ਸੀਗੇ। ਤੇ ਇਸ ਤਰ੍ਹਾਂ ਬਣੂਗਾ ਜੀ ਸੂਟ ਇਹ, ਇਸ ਤਰ੍ਹਾਂ। ਤੇ ਪ੍ਰੀਤ ਦਾ ਇਹ ਆਪਾਂ ਸੂਟ ਕਰੀ ਜਾਂਦੇ ਤਿਆਰ। ਲਓ ਜੀ, ਇਸ ਤਰ੍ਹਾਂ ਸੂਟ ਤਿਆਰ ਹੋ ਜਾਊਗਾ ਤੇ ਫਿਰ ਗੁਲਾਬ ਦਾ ਫੁੱਲ ਹੋ ਜੂ ਵਿਚਾਲੇ, ਫਿਰ ਗਲੇ ਦੀ ਕਢਾਈ ਰਹਿ ਜੂਗੀ ਇਸ ਤੋਂ ਬਾਅਦ। ਤੇ ਖਲਾਰਾ ਮੇਰਾ ਇਹ ਪਿਆ ਸਭ ਕੁਛ, ਕੈਂਚੀ ਕੋਲੇ ਪਈ ਹੈ, ਸਾਰਾ ਏ ਟੂ ਜ਼ੈਡ ਸਮਾਨ। ਤੇ ਹੁਣ ਤਾਂ ਨਹੀਂ ਲੱਗਿਆ ਜਾਂਦਾ, ਹੁਣ ਕੋਈ ਕੰਮ ਕਰਦੇ ਦਾਲ ਸਬਜ਼ੀ ਬਣਾਉਣੇ ਆ, ਹੁਣ ਕੋਈ ਦਾਲ ਸਬਜ਼ੀ ਦਾ ਕਰਦੇ ਆ ਜੀ, ਕਿਉਂਕਿ ਜਵਾਕ ਆਉਣਗੇ ਸਕੂਲੋਂ ਭੁੱਖੇ ਤੇ ਇੱਕਦਮ ਐ ਹੋਊਗਾ ਕੁਛ ਨਾ ਕੁਛ, ਮੰਮੀ ਸਾਨੂੰ ਰੋਟੀ ਸਬਜ਼ੀ ਲਿਆ ਦੇ ਬਣਾ ਕੇ। ਹੁਣ ਮੈਂ ਸੋਚਦੀ ਹਾਂ ਵੀ ਪਹਿਲਾਂ ਸਬਜ਼ੀ ਚੀਰ ਲਾਂ, ਸਬਜ਼ੀ ਚੀਰ ਕੇ ਫਿਰ ਇਹ ਤੋਂ ਬਾਅਦ ਆਪਾਂ ਹੈ ਨਾ ਰੋਟੀ ਦਾ ਜਲਦੀ ਕਰਾਂਗੇ ਕੰਮ ਥੋੜ੍ਹਾ ਜਿਹਾ, ਕਿਉਂਕਿ ਜਵਾਕ ਭੁੱਖੇ ਹੈ, ਬਹੁਤ ਜ਼ਿਆਦਾ ਭੁੱਖ ਲੱਗੀ ਹੋਊਗੀ। ਤੇ ਬੀਬੀ ਨੇ ਆਪਣੀ ਨੇ ਕੱਪੜਿਆਂ ਦੀ ਲਾਤੀ ਤੈਅ, ਤੇ ਮੈਂ ਵੀ ਚੁੰਨੀ ਲੈ ਰੱਖੀ ਹੈ, ਨਾਲੇ ਜ਼ੁਕਾਮ ਹੈ ਫਿਰ ਵੀ ਕੋਈ ਨਹੀਂ, ਮੈਂ ਸ਼ਾਲ ਲੈਂਦੀ ਹਾਂ ਹੁਣ। ਇੱਧਰ ਆਪਣੀ ਬੀਬੀ ਨਹਾ ਤਾਂ ਲੈਂਦੀ ਹੈ, ਸਵੇਰੇ ਪਾਠ ਕਰਦੀ ਹੁੰਦੀ ਹੈ, ਤੇ ਹੁਣ ਥੋੜ੍ਹਾ ਜਿਹਾ ਚੰਮ ਝਾਮਾ ਲਈ ਜਾਂਦੀ। ਤੇ ਲਓ ਜੀ, ਸਬਜ਼ੀ ਲੈ ਕੇ ਆਪਾਂ ਕਾਹਦੀ ਬਣਾਵਾਂਗੇ? ਗਾਜਰਾਂ ਮਟਰ। ਬੀਬੀ ਆ ਗਾਜਰਾਂ ਮਟਰ ਬਣਾਈਏ ਕਿ ਆਲੂ ਗੋਭੀ? ਗਾਜਰਾਂ ਮਟਰ ਬਣਾ ਲੈਂਦੇ ਆਪਾਂ। ਤੇ ਚਲੋ ਜੀ, ਸਬਜ਼ੀ ਚੀਰ ਲਈ। ਹੁਣ ਜਦੋਂ ਕੈਮਰਾਮੈਨ ਹੈ ਨਹੀਂ, ਹੁਣ ਮੈਂ ਵੀਡੀਓ ਕੌਣ ਬਣਾਊਗਾ? ਤੇ ਬਲੌਗ ਕੱਲ੍ਹ ਵੀ ਨਹੀਂ ਪਿਆ ਹਨਾ, ਕੱਲ੍ਹ ਬਣਿਆ ਹੀ ਨਹੀਂ, ਅੱਜ ਵੀ ਬਲੌਗ ਤਾਂ ਅੱਜ ਅਪਲੋਡ ਕਰਨਾ ਪਊਗਾ। ਤੇ ਕਰਾਂਗੇ ਕੋਸ਼ਿਸ਼, ਕੈਮਰਾਮੈਨ ਆਉਣਗੇ, ਰੋਟੀ ਰੂਟੀ ਖਾਣਗੇ, ਥੋੜ੍ਹੀ ਜਿਹੀ ਤਾਕਤ ਪਊਗੀ, ਫੇਰ ਆ ਕੇ ਵੀਡੀਓ ਬਣਾਉਣਗੇ ਉਹ। ਚਲੋ ਜੀ, ਸਬਜ਼ੀ ਚੀਰ ਲਈ ਆਪਾਂ, ਫੇਰ ਮਿਲਦੇ। ਟਾਈਮ ਪੰਜ ਵੱਜ ਗਏ ਤੇ ਆਪਣੇ ਆ ਗਏ ਚੰਗੂ ਮੰਗੂ।
ਭੁੱਖ ਨਹੀਂ ਲੱਗੀ?
ਲੱਗੀ ਹੈ ਮੰਮੀ, ਮੈਗੀ ਬਣਾ ਦੇ ਕਦੇ ਵੀ ਨਹੀਂ ਖਾਈ ਅੱਜ ਤਾਂ ਮੈਗੀ।
ਮੈਗੀ ਰੋਟੀ ਖਾ ਲਿਓ ਬਸ, ਮੈਂ ਸਬਜ਼ੀ ਚੀਰੀ ਬੈਠੀ।
ਨਹੀਂ ਮੰਮਾ,
ਤੇ ਆਪਾਂ ਚੀਰ ਕੇ ਹਟੇ ਜੀ ਸਬਜ਼ੀ, ਗਾਜਰਾਂ, ਮਟਰ, ਲਸਣ, ਗੰਢਾ, ਹਰੀ ਮਿਰਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਪੰਜ ਵਜੇ ਆਇਆ ਮੇਰਾ ਪੁੱਤ, ਨੌ ਵਜੇ ਦਾ ਘਰੋਂ ਗਿਆ।
ਪਨੀਰ ਖਾਣਾ ਸੀ ਪਨੀਰ।
ਪਨੀਰ ਵਾਲੀ ਬਾਟੀ ਚੱਕ, ਚਮਚਾ ਲੈ ਲੈਣਾ।
ਮੰਮੀ,
ਟਾਈਮ ਘੱਟ ਰਹਿ ਜਾਂਦਾ ਬੀਬੀ।
ਮੈਗੀ ਬਣਾ ਦੇ।
ਮੈਗੀ ਨਹੀਂ ਪੁੱਤ, ਹੁਣ ਰੋਟੀ ਖਾਓ।
ਮੈਂ ਕੱਲ੍ਹ ਨੂੰ ਨਹੀਂ ਜਾਂਦਾ ਟਿਊਸ਼ਨ।
ਮਮਾ ਹੀ ਗੱਲ ਦੱਸੂ।
ਕੱਲ ਨੂੰ ਛੁੱਟੀ ਨਹੀਂ ਸਕੂਲ ਦੀ ਤਾਂ।
ਹੂੰ, ਸੋ ਟੇਸਟੀ।
ਇਸ ਤਰ੍ਹਾਂ ਖਾਂਦੇ ਆ ਜੀ ਲੱਟ, ਭੁੱਖੇ ਮਰਦੇ। ਤੜਕੇ ਰੋਟੀ ਨਹੀਂ ਖਾ ਕੇ ਜਾਂਦੇ, ਨਾ ਲੈ ਕੇ ਜਾਂਦੇ ਆ। ਇਹ ਹਾਏ ਸ਼ਾਬਾਸ਼, ਛਿੱਕ ਆ ਗਈ। ਲਓ, ਸਬਜ਼ੀ ਚੀਰ ਲਈ ਆਪਾਂ।
ਮੰਮੀ, ਬੁਖਾਰ ਚੜ ਗਿਆ ਸੀ ਸਕੂਲ ਚ।
ਹੁਣ ਉਤਰ ਗਿਆ ਬੁਖਾਰ? ਇੰਨੀ ਛੇਤੀ ਕਿਵੇਂ ਉਤਰ ਗਿਆ? ਕਿਹੜਾ ਬੁਖਾਰ ਹੈ ਇਹ?
ਮੈਂ ਚਿਪ
ਬੁਖਾਰ ਸਕੂਲ 'ਚ ਬੁਖਾਰ ਚੜ ਗਿਆ, ਬੁਖਾਰ ਉਤਰ ਵੀ ਗਿਆ। ਨਹੀਂ, ਵੀਡੀਓ ਬੰਦ ਕਰ ਦੇ। ਨਹੀਂ, ਪਹਿਲਾਂ ਦੱਸ ਬੁਖਾਰ ਕਿਹੜਾ ਚੜਿਆ ਤੈਨੂੰ?
ਕਰ ਮੰਮੀ।
ਹੈ, ਕੈਮਰਾ ਨਾ ਹਿਲਾ। ਲਓ ਜੀ, ਆਪਾਂ ਬਣਾਉਣੇ ਗਾਜਰਾਂ ਦੀ ਸਬਜ਼ੀ ਤੇ ਆਪਾਂ ਪਾਉਣੇ ਜੀਰਾ। ਤੇਲ ਪਾ ਰੱਖਿਆ ਸੀ ਕੁੱਕਰ 'ਚ, ਫਰਾਈ ਹੋ ਗਿਆ। ਫਿਰ ਆਪਾਂ ਤੁਹਾਨੂੰ ਫੁੱਲ ਪਾ ਕੇ ਦਿਖਾਉਂਦੇ ਆ, ਕਿਉਂਕਿ ਦੋ ਭੈਣਾਂ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਰਮਨ, ਇੱਕ ਤਾਂ ਪੀਲਾ ਫੁੱਲ ਦੱਸਿਓ ਵੀ ਕਿਵੇਂ ਪਾਇਆ ਤੇ ਇੱਕ ਜਿਹੜਾ ਦੂਸਰਾ ਵਾਈਟ ਤੇ ਗੁਲਾਬੀ ਦਾ, ਉਹ ਤਾਂ ਸੇਮ ਹੀ ਹੈ, ਵਾਈਟ ਤੇ ਗੁਲਾਬੀ ਦਾ ਸੇਮ ਹੀ ਪਾਏ ਆ ਫੁੱਲ। ਤੇ ਆਪਾਂ ਤੁਹਾਨੂੰ ਹੁਣ ਦੱਸਾਂਗੇ ਤੇ ਕੱਲ ਨੂੰ ਆਪਾਂ ਪੀਲਾ ਫੁੱਲ ਦੱਸ ਦਾਂਗੇ, ਕਿਉਂਕਿ ਪੀਲੇ ਫੁੱਲ ਤੇ ਥੋੜੀ ਜ਼ਿਆਦਾ ਮਿਹਨਤ ਲੱਗਦੀ ਹੈ। ਉਹ ਆਪਾਂ ਕੱਲ ਨੂੰ ਛੁੱਟੀ ਹੈ, ਜਵਾਕਾਂ ਨੂੰ ਘਰੇ ਹੋਣਗੇ ਤੇ ਆਪਾਂ ਕੱਲ ਨੂੰ ਦੱਸ ਹਾਂ, ਕੱਲ ਨੂੰ ਦੱਸ ਦਾਂਗੇ ਆਪਾਂ ਤੁਹਾਨੂੰ ਵੀ ਉਹ ਫੁੱਲ ਆਪਾਂ ਕਿਵੇਂ ਪਾਇਆ, ਪਾ ਕੇ ਜ਼ਰੂਰ ਦੱਸਾਂਗੇ।
ਪਰਸੋਂ ਵੀ। ਮੰਮੀ, ਪੇਪਰਾਂ ਦੀ
ਤੇ ਕੁਛ ਨਾ ਅੱਜ ਭੈਣਾਂ ਦੇ ਨਾਂ ਵੀ ਬੋਲਾਂਗੇ ਆਪਾਂ ਜਿਹੜੇ ਰਹਿ ਗਏ ਸੀ। ਕੀ ਪਤਾ।
ਉਹ ਪੇਪਰਾਂ ਦੀ ਨਾ ਫੀਸ ਦੇਣੀ ਹੈ ਪੰਜਾਹ ਰੁਪਏ।
ਕੋਈ
ਮੰਮੀ, ਆਪਣੀ ਫੀਸ ਭਰੀ ਹੋਈ ਹੈ ਸਾਡੀ?
ਹਾਂ,
ਠੀਕ ਹੈ।
ਤੇ ਕਿਹੜਾ ਮੈਂ ਕਿਹਾ ਬਣਾ ਲਗੇ ਸਬਜ਼ੀ। ਜ਼ੁਕਾਮ ਵਾਹਵਾ ਹੋਇਆ ਪਿਆ ਹੈਗਾ ਤੇ ਕੱਲ ਤਾਂ ਮੈਂ ਸੁੱਤੀ ਰਹੀ ਸਾਰਾ ਦਿਨ, ਨਾ ਤਾਂ ਬਲੌਗ ਬਣਿਆ। ਮੈਂ ਤਾਂ ਨਹਾ ਕੇ ਫੇਰ ਸੌਂਗੀ ਤੇ ਜਦੋਂ ਜਵਾਕ ਆਏ ਫੇਰ ਉੱਠੀ ਮੈਂ, ਫਿਰ ਰੋਟੀ ਬਣਾ ਕੇ ਚਾਹ ਪੀ ਕੇ ਫੇਰ ਫਿਰ ਪੈ ਗਈ ਮੈਂ। ਤੇ ਅੱਜ ਮੈਂ ਲੇਟ ਨਹਾ ਕੇ ਆਈ ਹਾਂ। ਮੈਂ ਕਿਹਾ ਵੀ ਜੇ ਪਹਿਲੇ ਹੀ ਨਹਾ ਲੈਣੇ ਫਿਰ ਮੁੜ ਕੇ ਐਂ ਲੱਗਦਾ ਵੀ ਸੌਂ ਜਾਈਏ, ਨੀਂਦ ਆਉਣ ਲੱਗ ਜਾਂਦੀ ਹੈ। ਤੇ ਮੈਂ ਪਹਿਲਾਂ ਸੂਟ ਤੇ ਬੈਠੀ ਰਹੀ ਤੇ ਫਿਰ ਮੈਂ ਚਾਰ ਵਜੇ ਨਹਾ ਕੇ ਆਈ। ਚਾਰ ਵਜੇ ਨਹਾ ਕੇ ਤੇ ਸਿਰ ਸੁਰ ਵਾਹਿਆ ਇਹ ਤੋਂ ਬਾਅਦ ਤੇ ਬਸ ਹੁਣ ਮੈਂ ਕਿਹਾ ਸਬਜ਼ੀ ਬਣ ਜੂਗੀ, ਟਾਈਮ ਨਾਲ ਬਣਾ ਲਾਂਗੇ ਸਬਜ਼ੀ ਰੋਟੀ, ਕਿਉਂਕਿ ਵਿਚਾਰਿਆਂ ਦੀ ਭੁੱਖ ਲੱਗੀ ਹੈ, ਪ੍ਰੀਤ ਨੂੰ ਵੀ ਬਹੁਤ ਜ਼ਿਆਦਾ ਲੱਗੀ ਕਿਉਂਕਿ ਸਵੇਰੇ ਰੋਟੀ ਨਹੀਂ ਖਾ ਗਈ ਉਹ। ਤੇ ਟਿਊਸ਼ਨ ਤੇ ਪਹਿਲਾ ਦਿਨ ਸੀਗਾ ਪ੍ਰੀਤ ਦਾ ਅੱਜ। ਤੇ ਦੋ ਚਾਰ ਸੀਟੀਆਂ 'ਚ ਸਬਜ਼ੀ ਜਾਊਗੀ ਬਣ ਆਪਣੀ। ਇਹਨੇ ਆਪਾਂ ਤੁਹਾਨੂੰ ਫੁੱਲ ਪਾ ਕੇ ਦਿਖਾਉਂਦੇ ਵੀ ਕਿਸ ਤਰ੍ਹਾਂ ਬਣਾਉਣੀ ਹੈ ਮੈਂ। ਕਿਹੜਾ ਸਬਜ਼ੀ ਆਪਾਂ ਧਰ ਦਈਏ।
ਕੈਮਰਾਮੈਨ ਆਪਣਾ ਜਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੂਜੀ ਵਾਰ।
ਦੂਜੀ ਵਾਰ ਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੂਸਰੀ ਵਾਰ।
ਸਤਿ ਸ਼੍ਰੀ ਅਕਾਲ ਜੀ। ਜਸ਼ਲੀਨ ਹੋ ਤੇ ਪ੍ਰੀਤ ਵਾਸਤੇ ਬਹੁਤ ਜਲਦ ਆਪਾਂ ਇਹਨਾਂ ਨੂੰ ਉਹ ਇਹਨਾਂ ਦੀ ਪਸੰਦੀਦਾ ਚੀਜ਼ ਬਣਾ ਕੇ ਦੇਵਾਂਗੇ, ਜਿਹੜਾ ਆਪਾਂ ਇਹਨਾਂ ਨੂੰ ਵਾਅਦਾ ਕਰਿਆ ਸੀਗਾ। ਤੇ ਕੀ ਬੀਬੀ
ਬਾਲਟੀ ਖੁੱਲੀ ਜਾਂਦੀ ਤੱਤੇ ਪਾਣੀ ਵਾਲੀ।
ਬੰਦ ਹੀ ਸੀਗਾ ਉਹ ਗੀਜ਼ਰ ਦਾ, ਊਂ ਲਾ ਕੇ ਸੀ ਮੈਂ ਕੁਛ ਨਾ ਕੁਛ ਤੱਤਾ ਪਾਣੀ ਨਿਕਲ ਆਊਗਾ। ਤੇ ਕੱਲ ਨੂੰ ਦੇਖ ਕੇ ਆਉਣੇ ਆਪਾਂ ਚੀਜ਼ ਹਨਾ ਵੀ ਕਿੰਨੇ ਕੁ ਦੀ ਬਣ ਜੂਗੀ ਤੇ ਕਿੰਨੇ ਪੈਸੇ ਲੱਗਣਗੇ, ਤੇ ਸਾਰਾ ਪੁੱਛ ਕੇ ਪਤਾ ਕਰਕੇ ਕੱਲ ਨੂੰ ਨਾਪ ਦੇ ਆਉਣੇ। ਇੱਕ ਵਾਰ ਨਾਪ ਦੇ ਕੇ ਤੇ ਵੀ ਫੇਰ ਆਪਾਂ ਇਸ ਤੋਂ ਬਾਅਦ ਜਦੋਂ ਮਤਲਬ ਆਪਣੀ ਪੇਮੈਂਟ ਆ ਗਈ ਉਦੋਂ ਫੜ ਲਿਆਵਾਂਗੇ, ਕਿਉਂਕਿ ਐਂ ਵੀ ਪਹਿਲਾਂ ਬਣਾਉਣੇ ਵੀ ਦੇਣੇ ਪੈਣਗੇ, ਸਾਈ ਵੀ ਦੇਣੀ ਪਊਗੀ, ਫੇਰ ਹੀ ਚੀਜ਼ ਬਣ ਕੇ ਤੁਹਾਨੂੰ ਪਤਾ ਹੁੰਦੀ ਹੈ। ਤੇ ਕੱਲ੍ਹ ਨੂੰ ਮੈਂ ਪ੍ਰੀਤ ਤੇ ਜਸ਼ਨ ਨੂੰ ਨਾਲ ਤਾਂ ਛੁੱਟੀ ਨਾਲ ਲੈ ਜੂੰਗੀ, ਸਾਈ ਦੇ ਕੇ ਡਿਜ਼ਾਈਨ ਦੇਖ ਕੇ, ਤੇ ਫਿਰ ਜਦੋਂ ਪੇਮੈਂਟ ਆ ਗਈ ਉਦੋਂ ਫੜ ਲਿਆਵਾਂਗੇ, ਕਿਉਂਕਿ ਉਦੋਂ ਨੂੰ ਰੈਡੀ ਵੀ ਕਰਨਗੇ ਹਨਾ, ਬਣਵਾ ਕੇ ਵੀ ਦੇਣਗੇ। ਤੇ ਤਾਂ ਕਰਕੇ ਕੱਲ੍ਹ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਕੰਮ ਹੈ, ਦੋਨਾਂ ਨੂੰ ਲੈ ਕੇ ਜਾਊਂਗੀ, ਨਾਲੇ ਛੋਟੇ ਮੀਆਂ ਨੂੰ ਨਾਲੇ ਬੜੇ ਮੀਆਂ ਨੂੰ। ਆਪਦੀ ਪਸੰਦ ਦਾ ਨਾਪ ਦੇਖ ਲੈਣਗੇ ਵੀ ਕਿਹੜਾ ਡਿਜ਼ਾਈਨ ਤੇ ਕਿੰਨਾ ਨਾਪ ਆਊਗਾ ਹਨਾ, ਇਹਨਾਂ ਦਾ ਫਿਰ ਬੱਚਾ ਕੋਲੇ ਹੋਵੇ ਨਾਪ ਦਾ ਪਤਾ ਲੱਗ ਜਾਂਦਾ। ਤੇ ਚਲੋ ਜੀ ਫੇਰ ਮਿਲਦੇ ਹਾਂ। ਲਓ ਜੀ ਹੁਣ ਆਪਾਂ ਭਾਂਡੇ ਮਾਂਜਦੇ ਹਾਂ। ਤੇ ਪਹਿਲਾਂ ਮੈਨੂੰ ਐ ਹੋ ਗਿਆ ਮੈਂ ਸਬਜ਼ੀ ਬਣਾ ਦਾਂ, ਕਿਉਂਕਿ ਜਵਾਕਾਂ ਨੂੰ ਭੁੱਖ ਲੱਗੀ ਹੋਊ ਵਿਚਾਰਿਆਂ ਨੂੰ, ਤੇ ਇਹਨਾਂ ਨੂੰ ਆਪਾਂ ਰੋਟੀ ਹੁਣ ਬਣਾ ਕੇ ਖਵਾ ਦਿੰਦੇ ਹਾਂ, ਕਿਉਂਕਿ ਇੱਕ ਸਾਈਡ ਮੈਂ ਦੁੱਧ ਗਰਮ ਧਰ ਦੂੰਗੀ, ਇੱਕ ਸਾਈਡ ਰੋਟੀ ਲਾ ਦਾਂਗੇ। ਵੀਡੀਓ ਵੀ ਮੈਂ ਜਸ਼ਨ ਨੂੰ ਕਿਹਾ ਬਣਾ ਪੁੱਤ, ਮੈਂ ਕਿਹਾ ਕੁਛ ਨਾ ਕੁਛ, ਕਿਉਂਕਿ ਕੱਲ੍ਹ ਨੂੰ ਬਲੌਗ ਪਿਆ, ਫਿਰ ਮੈਂ ਕਿਹਾ ਅੱਜ ਫਿਰ ਮਿਸ ਹੋ ਜਾਊਗਾ, ਤੇ ਬਲੌਗ ਤਾਂ ਬਣਾਈਏ ਮੈਂ ਕਿਹਾ, ਤੇ ਤਾਂ ਕਰਕੇ ਮੈਂ ਫਟਾਫਟ ਭਾਂਡੇ ਮਾਂਜਦਾ। ਬਾਕੀ ਧੰਨਵਾਦ ਜੀ ਹੈ ਨਾ ਤੁਹਾਡਾ ਸਾਰਿਆਂ ਦਾ, ਬਹੁਤ ਜ਼ਿਆਦਾ ਸਪੋਰਟ ਕਰਦੇ ਹੋ ਤੁਸੀਂ ਆਪਣੇ ਚੈਨਲ ਨਾਲ, ਸਹੀ ਸਪੋਰਟ ਬਣਾਈ ਰੱਖੋ ਹੈ ਨਾ। ਜਿੰਨੇ ਵੀ ਭੈਣ ਭਰਾ ਸਪੋਰਟ ਕਰਦੇ ਬਹੁਤ ਵਧੀਆ ਕਰਦੇ ਆ ਸਪੋਰਟ, ਕਿਉਂਕਿ ਫੁੱਲ ਵਾਚ ਕਰਦੇ ਆ। ਫੁੱਲ ਵਾਚ ਦਾ ਇਸ ਚੀਜ਼ ਤੋਂ ਪਤਾ ਲੱਗ ਜਾਂਦਾ ਹੈ ਨਾ ਵੀ ਜਦੋਂ ਤੁਸੀਂ ਨਿੱਕੀ ਨਿੱਕੀ ਚੀਜ਼ ਦੇਖ ਕੇ ਹੈ ਨਾ ਕਮੈਂਟ ਕਰਦੇ ਹੋ, ਜਾਂ ਜਿਵੇਂ ਕੋਈ ਗਲਤੀ ਹੁੰਦੀ ਉਹ ਚੀਜ਼ ਦਾ ਕਮੈਂਟ ਕਰਦੇ ਹੋ ਹਨਾ ਵੀ ਇੱਥੋਂ ਦੀਦੀ ਆਹ ਚੀਜ਼ ਆਏਗੀ। ਤੇ ਇਹ 'ਚ ਠੰਡਾ ਬੱਠਲ 'ਚ ਤੱਤਾ।
ਤਾਂ ਪਾਣੀ ਹੈ ਕਿ ਮੰਮੀ ਠੰਡਾ?
ਤੇ ਬਾਕੀ ਕੁਛ ਭੈਣਾਂ ਜਿਹੜੀਆਂ ਰਹਿ ਗਈਆਂ ਆਪਾਂ ਉਹਨਾਂ ਦੇ ਨਾਂ ਬੋਲ ਦਾਂਗੇ ਅੱਜ, ਤੇ ਨਾਂ ਵੀ ਜ਼ਰੂਰ ਬੋਲਾਂਗੇ।
ਬਾਹਲਾ ਤੱਤਾ ਹੈ।
ਹਾਂ ਨਾ ਤੱਤਾ ਨਹੀਂ, ਦੋ ਵਾਰੀ ਧੋ ਦੇਣੀ ਹੁੰਦੀ ਹੈ ਭਾਂਡੇ ਨੂੰ। ਕੁਛ ਜਿਹੜੀਆਂ ਭੈਣਾਂ ਦੇ ਨਾਂ ਰਹਿ ਗਏ ਆਪਾਂ ਅੱਜ ਬੋਲਾਂਗੇ ਤੇ ਜ਼ਰੂਰ ਉਹ ਆਪਾਂ ਬੋਲਾਂਗੇ। ਮੰਨ ਕੇ ਚੱਲੋ ਵੀ ਜਿਹੜਾ ਹੁਣ ਕੱਲ੍ਹ ਦਾ ਬਲੌਗ ਪਿਆ ਨਹੀਂ, ਜਿਹੜਾ ਪਰਸੋਂ ਵਾਲਾ ਬਲੌਗ ਹੈ ਹਨਾ, ਉਹਦੇ ਥੱਲੇ ਕਮੈਂਟ ਆਏ ਆ, ਸ਼ਾਇਦ ਉਹ ਉਹੀ ਬਲੌਗ ਹੈ ਜਿਹੜਾ ਆਪਾਂ ਜਿਹਦੇ 'ਚ ਨਾਂ ਬੋਲੇ ਸੀ ਸਾਰੀਆਂ ਭੈਣਾਂ ਦੇ, ਉਸੇ ਬਲੌਗ ਥੱਲੇ ਜਿਹੜੇ ਜਿਹੜੇ ਕਮੈਂਟ ਆਏ ਆਪਾਂ ਉਹਨਾਂ ਦੇ ਨਾਂ ਬੋਲਾਂਗੇ ਸਾਰਿਆਂ ਦੇ ਹਨਾ। ਚਲੋ ਮੈਨੂੰ ਐਂ ਹੁੰਦਾ ਵੀ ਕੋਈ ਵੀ ਭੈਣ ਰਵੇ ਨਾ ਨਾਂ ਬੋਲਣ ਵੱਲੋਂ, ਵੀ ਸਾਰਿਆਂ ਦੇ ਨਾਂ ਬੋਲੇ ਜਾਣ।
ਤੇ ਇਸ ਕਰਕੇ ਪਹਿਲਾਂ ਤਾਂ ਆਪਾਂ ਤੁਹਾਨੂੰ ਫੁੱਲ ਪਾ ਕੇ ਦਿਖਾਉਣੇ ਵੀ ਆਪਾਂ ਫੁੱਲ ਗੁਲਾਬੀ ਫੁੱਲ ਕਿਵੇਂ ਪਾਇਆ, ਉਹ ਦਿਖਾਵਾਂਗੇ, ਦੱਸਾਂਗੇ। ਬਸ ਜਸ਼ਨੇ ਦਾ ਟੀਕਾ ਰਹਿ ਗਿਆ ਮੇਰੇ। ਕਮੈਂਟ ਕਰਕੇ ਇੱਕ ਚੀਜ਼ ਜ਼ਰੂਰ ਦੱਸਿਓ ਹਨਾ ਵੀ ਨਹਾਤੇ ਬਾਅਦ ਕਿਹਨੂੰ ਕਿਹਨੂੰ ਨੀਂਦ ਆਉਂਦੀ ਹੈ। ਮੈਨੂੰ ਤਾਂ ਬਹੁਤ ਜ਼ਿਆਦਾ ਆਉਂਦੀ ਹੈ। ਮੈਨੂੰ ਐਂ ਹੁੰਦਾ ਜੇ ਮੈਂ ਨਹਾ ਲਾਂ ਨਾ ਹਨਾ, ਤਾਂ ਫਿਰ ਮਤਲਬ ਨੀਂਦ ਆਉਣ ਲੱਗ ਜਾਂਦੀ ਹੈ। ਤੇ ਮਤਲਬ ਮੈਂ ਬਿਨਾਂ ਨਹਾਏ ਹਨਾ ਵੀ ਕੋਈ ਵੀ ਕੰਮ ਮੈਂ ਕਰੀ ਜਾਵਾਂ, ਫੇਰ ਨਹੀਂ ਮੈਨੂੰ ਨੀਂਦ ਆਉਂਦੀ। ਫਿਰ ਮੈਨੂੰ ਐਂ ਹੁੰਦਾ ਜਿਹੜੇ ਕੰਮ ਤੇ ਮੈਂ ਲੱਗੀ ਹਾਂ ਲੱਗੀ ਰਵਾਂ। ਤੇ ਜਦੋਂ ਐਂ ਹੁੰਦਾ ਵੀ ਨਹਾ ਲਈਏ ਉਦੋਂ ਜ਼ਰੂਰ ਦੱਸਿਓ ਭੈਣ ਹਨਾ ਵੀ ਕਿਹਨੂੰ ਐਂ ਲੱਗਦਾ ਵੀ ਸੌਂ ਜਾਈਏ ਨਹਾ ਕੇ, ਫਰੈਸ਼ ਜਿਹਾ ਹੋ ਜਾਂਦਾ ਬੰਦਾ ਹਨਾ, ਵਧੀਆ ਰਿਲੈਕਸ ਜਿਹਾ ਹੋ ਜਾਂਦਾ। ਤੇ ਮੇਰੇ ਨਾਲ ਤਾਂ ਆਈ ਹੁੰਦੀ ਹੈ, ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਐਂ ਹੁੰਦੀ ਹੈ ਜਾਂ ਨਹੀਂ। ਮੈਨੂੰ ਤਾਂ ਐਂ ਹੁੰਦਾ ਬਸ ਨਹਾ ਲਈ ਨਾ ਹੁਣ ਮੈਂ ਸੌਂ ਜਾ ਕਰਾਂ। ਤੇ ਫਿਰ ਜਦੋਂ ਤੁਹਾਨੂੰ ਪਤਾ ਇੱਕ ਵਾਰੀ ਸੌਂ ਜੇ ਬੰਦਾ, ਮੁੜ ਕੇ ਫਿਰ ਅੱਖ ਨਹੀਂ ਖੁੱਲਦੀ ਛੇਤੀ ਛੇਤੀ, ਤੇ ਨਾ ਹੀ ਸੈਟਿੰਗ ਜੀ ਬਹਿੰਦੀ ਕੰਮ ਦੀ, ਨਾ ਹੀ ਸਰੀਰ ਸੈੱਟ ਆਉਂਦਾ, ਹੋਰ ਹੀ ਲੱਗਾ ਰਹਿੰਦਾ, ਘਾਉ ਮਾਊ ਜਿਹਾ ਹੋ ਜਾਂਦਾ ਚਿੱਤ। ਜਵਾਕਾਂ ਬਿਨਾਂ ਅੱਜ ਭਾਂਡੇ ਵੀ ਨਹੀਂ ਧੋਏ, ਕਿਉਂ ਇਹ ਨਹਾ ਕੇ ਰੋਟੀ ਖਾਂਦੇ ਸੀ, ਉਹ ਭਾਂਡੇ ਵਾਹਵਾ ਹੋ ਜਾਂਦੇ ਸੀਗੇ। ਅੱਜ ਬਸ ਮੇਰੇ ਤੇ ਬੀਬੀ ਦੇ ਭਾਂਡੇ ਚਾਹ ਵਾਲੇ ਸਾਡੇ। ਲਓ ਜੀ, ਫਿਰ ਮਿਲਦੇ ਆਪਾਂ, ਹੁਣ ਤੁਹਾਨੂੰ ਫੁੱਲ ਪਾ ਕੇ ਦਿਖਾਉਣੇ ਕਿਵੇਂ ਬਣਿਆ ਸੀ ਆਪਾਂ ਫੁੱਲ। ਲਓ ਜੀ, ਆਪਾਂ ਬਣਾਉਣੇ ਆ ਫੁੱਲ। ਆਪਾਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ ਇਸ ਤਰ੍ਹਾਂ। ਪਰ ਜਸ਼ਨ ਨੇੜੇ ਕਰ ਲਾ ਕੈਮਰਾ। ਇਸ ਤਰ੍ਹਾਂ ਬਣਾਉਣੇ ਜੀ ਆਪਾਂ ਫੁੱਲ। ਇੱਕ ਤਾਂ ਮੇਰੇ ਹੱਥ ਵਾਲੇ ਹਾਂ ਮੋਟੇ ਮੋਟੇ ਜਿਹੇ ਆ।
ਇੱਧਰ ਦਿਖਾ ਦਿੰਦੀ ਮੈਂ ਇੱਧਰੋਂ।
ਤੇ ਦਿਖ ਰਿਹਾ ਪੁੱਤ ਕੈਮਰੇ 'ਚ?
ਹਾਂਜੀ ਜੀ।
ਇਸ ਤਰ੍ਹਾਂ ਕਰਕੇ ਪੰਜ ਤੋਪੇ ਹੀ ਪਾਉਣੇ ਆ ਆਪਾਂ। ਤੇ ਇੱਕ ਭੈਣ ਹੈ ਨਾ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਦੀਦੀ ਤੁਸੀਂ ਪੰਜ ਤੋਪੇ ਪਾਇਆ ਕਰੋ, ਵੀ ਤੁਸੀਂ ਤਿੰਨ ਤੋਪੇ ਬਹੁਤ ਘੱਟ ਹੈ। ਤੇ ਆਪਾਂ ਭੈਣ ਦੀ ਗੱਲ ਮੰਨ ਲਈ ਹਨਾ।
ਬਾਕੀ ਸਾਰਿਆਂ ਤੇ ਵੀ ਆਹੀ ਪਾਇਆ ਸੀ ਪੰਜ।
ਹਾਂ,
ਤਾਂ ਤਾਂ ਕਿੱਡੇ ਸੋਹਣੇ ਬਣੇ ਆ।
ਤੇ ਕੈਮਰਾ ਨਾ ਹਿਲਾਈ ਚੰਗਾ, ਵਧੀਆ ਦਿਖਾ ਦੀ ਮੇਰਾ ਪੁੱਤ। ਇਸ ਤਰ੍ਹਾਂ ਠੀਕ ਹੈ, ਪੰਜ ਤੋਪੇ ਇਸ ਤਰ੍ਹਾਂ ਬਣਾ ਲੈਣੇ ਆ। ਥੋੜ੍ਹਾ ਫਰੇਮ ਕੱਸ ਲਾਂ ਮੈਂ, ਢਿੱਲਾ ਹੋ ਜਾਂਦਾ। ਤੇ ਜਿੱਦਾਂ ਇਹਨੂੰ ਦੱਬਤਾ, ਇਹਨੂੰ ਚੱਕ ਲਿਆ ਇੱਥੋਂ, ਫਿਰ ਇਹਨੂੰ ਦੱਬ ਕੇ ਫਿਰ ਇਹਨੂੰ ਚੱਕ ਲਿਆ।
ਇਹ ਇਸ ਤਰ੍ਹਾਂ ਫੁੱਲ ਬਣੀ ਜਾਂਦਾ ਇਹ ਨਾਲ ਦੀ ਨਾਲ, ਠੀਕ ਹੈ। ਫਿਰ ਆਪਾਂ ਇਹਨੂੰ ਦੱਬਣਾ, ਇਹਨੂੰ ਚੱਕਣਾ, ਜਿਹੜਾ ਆਪਾਂ ਦੱਬਿਆ ਸੀਗਾ ਉਹਨੂੰ ਚੱਕ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹਨੂੰ ਦੱਬਣਾ, ਇਹਨੂੰ ਚੱਕਣਾ ਇਸ ਤਰ੍ਹਾਂ। ਤੇ ਮੇਰੇ ਖਿਆਲ ਨਾਲ ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਭੈਣ ਦਾ ਕਮੈਂਟ ਆਇਆ ਸੀਗਾ ਨਾ, ਤਾਂ ਕਰਕੇ ਕਹਿੰਦੇ ਪੀਲਾ ਫੁੱਲ ਆਪਾਂ ਕੱਲ ਨੂੰ ਬਣਾ ਕੇ ਦਿਖਾਵਾਂਗੇ ਜੀ, ਅੱਜ ਮੇਰੇ ਕੋਲ ਟਾਈਮ ਹੈ ਨਹੀਂ, ਕਿਉਂਕਿ ਤੁਹਾਨੂੰ ਪਤਾ
ਆਹ ਵੀ ਦੇਖੋ, ਤੁਹਾਨੂੰ ਆਹ ਦੇਖੋ,
ਜਵਾਕ ਸਕੂਲੋਂ ਆਏ। ਇੱਧਰ ਦਿਖਾ ਪੁੱਤ, ਫੁੱਲ ਹੀ ਦੇਖਣਾ ਉਹਨਾਂ ਨੇ। ਤੇ ਐ ਨਾ ਜਵਾਕ ਹੁਣ ਸਵੇਰ ਦੀ ਰੋਟੀ ਖਾਧੀ ਹੈ ਜਵਾਕਾਂ ਨੇ, ਤਾਂ ਮੈਂ ਥੋੜ੍ਹਾ ਜਿਹਾ ਕੋਸ਼ਿਸ਼ ਕਰੂੰਗੀ ਜਲਦੀ ਰੋਟੀ ਬਣਾ ਕੇ। ਇਸ ਤਰ੍ਹਾਂ ਬਣੀ ਜਾਂਦਾ ਜੀ ਫੁੱਲ। ਇਸ ਹਾਂ, ਇਹਨੂੰ ਦੱਬਣਾ, ਇੱਕ ਨੂੰ ਚੱਕ ਲੈਣਾ, ਇੱਕ ਨੂੰ ਲੈਣਾ ਦੱਬ ਤੁਸੀਂ, ਠੀਕ ਹੈ।
ਹੁਣ ਇਹਨੂੰ ਦੱਬਣਾ, ਉਹਨੂੰ ਚੱਕਣਾ ਹੈ।
ਤੇ ਫਲੈਸ਼ ਲਾਈਟ ਨਹੀਂ ਜਸ਼ਨੇ ਨੇ ਔਨ ਕਰੀ ਕਿ ਔਨ
ਬੰਦ ਹੈ।
ਇਸ ਤਰ੍ਹਾਂ, ਠੀਕ ਹੈ ਜੀ।
ਵੈਸੇ ਚੈਨਲ ਨਾਲ ਦਿਖੀ ਜਾਂਦਾ।
ਹੁਣ ਇਹਨੂੰ ਜਿਵੇਂ ਆਪਾਂ ਦੱਬਿਆ ਸੀਗਾ ਇਸ ਤਰ੍ਹਾਂ ਇਹਨੂੰ ਆਪਾਂ ਚੱਕ ਲੈਣਾ ਇਸ ਤਰ੍ਹਾਂ। ਥੋੜ੍ਹਾ ਜਿਹਾ ਬਣਾ ਕੇ ਦਿਖਾਉਂਗੀ ਨਾ, ਫਿਰ ਐਂ ਜੇ ਹੋ ਜਾਂਦਾ ਕਈ ਵਾਰੀ ਵੀ ਸਮਝ ਨਹੀਂ ਲੱਗੀ ਸਾਨੂੰ।
ਉਹਨੂੰ ਦੱਬਣਾ ਤੇ ਉਹਨੂੰ ਚੱਕਣਾ ਹੁਣ,
ਹਾਂਜੀ ਹਾਂਜੀ, ਇਸ ਤਰ੍ਹਾਂ ਤੇ ਇਸ ਤਰ੍ਹਾਂ ਐ ਹੋ ਜਾਊਗਾ। ਹੁਣ ਫਿਰ ਇਸ ਨੂੰ ਚੱਕ ਲੈਣਾ ਆਪਾਂ।
ਤੇ ਉਹਨੂੰ ਹੁਣ ਦੱਬਣਾ ਤੇ ਉਹਨੂੰ ਚੱਕਣਾ
ਹਾਂਜੀ ਹਾਂਜੀ, ਇਸ ਨੂੰ ਹੁਣ ਚੱਕਣਾ ਆਪਾਂ, ਆਹ ਦੱਬਿਆ, ਇਹਨੂੰ ਚੱਕ ਇਹਨੂੰ ਚੱਕਣਾ ਇਹ ਇਸ ਤਰ੍ਹਾਂ।
ਹੈ।
ਤੇ ਹੁਣ ਆਪਾਂ ਇਹਨੂੰ ਦੱਬਣਾ, ਇਹਨੂੰ ਚੱਕਣਾ ਇਹ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਦੱਬਣਾ, ਇਹਨੂੰ ਚੱਕਣਾ, ਇਹਨੂੰ ਦੱਬਣਾ, ਇਹਨੂੰ ਚੱਕਣਾ। ਤੇ ਥੋੜ੍ਹਾ ਜਿਹਾ ਫੁੱਲ ਬਣਾਉਂਗੀ, ਕਿਉਂਕਿ ਇਸ ਵੇਲੇ ਕਹਿੰਦੇ ਹੁੰਦੇ ਆ ਵੀ ਚਿੜੀਆਂ ਦੇ ਹੈ ਨਾ ਅੱਖਾਂ ਨਹੀਂ ਬਿੰਨਦੇ ਹੁੰਦੇ, ਕੋਈ ਵੀ ਕੰਮ ਹੈ ਕਹਿੰਦੇ ਸੂਈ ਵਾਲਾ ਕਰਨਾ ਨਹੀਂ ਚਾਹੀਦਾ। ਤੇ ਕਿਉਂਕਿ
ਅੱਖਾਂ ਚਿੜੀਆਂ ਦੀ ਅੱਖਾਂ ਨਹੀਂ ਬੰਦੇ ਹੁੰਦੇ।
ਅੱਖਾਂ 'ਚ ਸੂਆਂ ਵੱਜਦੀਆਂ ਕਹਿੰਦੇ, ਇਸ ਵੇਲੇ ਸੂਈ ਵਾਲਾ ਕੰਮ ਨਾ ਕਰੇ, ਸਿਆਣੇ ਕਹਿੰਦੇ ਹੁੰਦੇ ਆ। ਤੇ ਇਸ ਤਰ੍ਹਾਂ ਜੀ, ਤੇ ਦੇਖ ਰਿਹਾ ਹੋਊਗਾ ਤੁਹਾਨੂੰ ਫੁੱਲ ਬਣਦਾ। ਤੇ ਜਵਾਕ ਲੇਟ ਆਏ, ਨਹੀਂ ਤੇ ਜੇ ਵਿਚਾਰੇ ਅੱਗੇ ਪ੍ਰੀਤ ਘਰੇ ਹੁੰਦੀ ਸੀ ਵੀਡੀਓ ਬਣਾ ਦਿੰਦੀ ਸੀਗੀ। ਤੇ ਇਸ ਤਰ੍ਹਾਂ ਇਹਨੂੰ ਚੱਕ ਲਿਆ, ਇਸ ਤਰ੍ਹਾਂ ਇਹਨੂੰ ਦੱਬਤਾ, ਕਾਫੀ ਫੁੱਲ ਬਣ ਗਿਆ ਹੋਣਾ ਮੇਰੇ ਖਿਆਲ ਨਾਲ ਇਹ। ਇਸ ਤਰ੍ਹਾਂ ਫੇਰ ਇਹਨੂੰ ਚੱਕ ਲਿਆ ਜੀ।
ਮੈਨੂੰ ਛੇਤੀ
ਮੈਂ ਤਾਂ ਇਹ ਤਾਂ ਮੈਂ ਵੈਸੇ ਛੱਡ ਤੇ, ਮੈਂ ਕਿਹਾ ਵੀਡੀਓ ਬਣਾ ਕੇ ਦੱਸਣਾ ਆਪਾਂ ਭੈਣਾਂ ਨੂੰ ਹਨਾ, ਤੇ ਨਹੀਂ ਤੁਹਾਨੂੰ ਪਤਾ ਮੈਂ ਤਾਂ ਫੁੱਲ ਪਾ ਦਿੰਦੀ ਇਹ ਅੱਜ ਵੈਸੇ ਰੱਖ ਲਿਆ। ਆਹ ਦੇਖੋ ਹੁਣ ਮੈਥੋਂ ਜਿਵੇਂ ਜ਼ਿਆਦਾ ਕੱਸਿਆ ਗਿਆ ਨਾ, ਥੋੜ੍ਹਾ ਜਿਹਾ ਐਂ ਕਰ ਲਓ ਇਸ ਤਰ੍ਹਾਂ, ਇਹਨੂੰ ਲਿਓ ਚੱਕ। ਤੇ
ਇਹ ਤਾਂ ਮੈਨੂੰ ਵੀ ਆਉਣ ਲੱਗ ਗਿਆ।
ਪੀਲਾ ਫੁੱਲ ਆਪਾਂ ਕੱਲ੍ਹ ਨੂੰ ਬਣਾ ਕੇ ਦੱਸਾਂਗੇ ਤੁਹਾਨੂੰ। ਇਸ ਤਰ੍ਹਾਂ ਇਹਨੂੰ ਚੱਕ ਲਓ, ਇਹ ਇਸ ਤਰ੍ਹਾਂ ਇਹਨੂੰ ਦੱਬਤਾ, ਇਹਨੂੰ ਚੱਕ ਲਿਆ। ਤੇ ਦੇਖੋ ਜੀ ਬਣ ਗਿਆ ਫੁੱਲ, ਇਸ ਤਰ੍ਹਾਂ ਫੁੱਲ ਬਣਦਾ ਜੀ ਇਹ। ਤੇ ਬਾਕੀ ਇੰਨਾ ਹੀ ਕਰੂੰਗੀ ਮੈਂ ਹੁਣ, ਕਿਉਂਕਿ ਜਵਾਕਾਂ ਨੂੰ ਭੁੱਖ ਲੱਗੀ ਹੈ, ਰੋਟੀ ਬਣਾ ਲਾਂ ਮੈਂ ਛੇਤੀ ਤੋਂ ਛੇਤੀ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਪੀਲਾ ਫੁੱਲ ਵੀ ਦਿਖਾਵਾਂਗੇ ਬਣਾ ਕੇ ਵੀ ਕਿਸ ਤਰ੍ਹਾਂ ਬਣਦਾ, ਤੇ ਉਹ ਵੀ ਦੱਸੂੰਗੀ ਮੈਂ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਆਪਣੇ ਕੈਮਰਾਮੈਨ ਦੋਨੇ ਘਰੇ ਹੈ। ਕੱਲ੍ਹ ਨੂੰ ਬੈਗ ਬੁੱਗ ਧੋਣੇ ਸਕੂਲ ਵਾਲੇ, ਵੀਡੀਓ ਆਪਾਂ ਤੁਹਾਡੇ ਨਾਲ ਸਵੇਰ ਵਾਲੇ ਕੰਮ ਸ਼ੇਅਰ ਕਰਾਂਗੇ। ਚਲੋ ਜੀ ਫਿਰ ਮਿਲਦੇ।
ਲਓ ਜੀ, ਆਪਾਂ ਨਾਮ ਪੜ੍ਹਦੇ ਕਮੈਂਟਾਂ ਦੇ ਹਨਾ, ਜਿਹੜੇ ਜਿਹੜੇ ਕਰੇ ਆ। ਤੇ ਇਹ ਹੈਗਾ ਗਾ ਪਹਿਲਾ ਕਮੈਂਟ ਆਇਆ ਆਪਣੇ ਕੋਲੇ ਸੁੱਖੂ ਡਰਾਇੰਗ ਹਨਾ। ਇਹ ਕਹਿੰਦੇ ਵੀ ਭੈਣੇ ਸਤਿ ਸ਼੍ਰੀ ਅਕਾਲ, ਕਹਿੰਦੇ ਚੈਨਲ ਦਾ ਨਾਂ ਸਹੀ ਲਿਆ ਕਰੋ। ਲਓ ਜੀ, ਸਹੀ ਲਿਆ ਤਾਂ ਚੈਨਲ ਦਾ ਨਾਂ। ਤੇ ਇਹਨਾਂ ਨੇ ਲਿਖਿਆ ਵੀ ਪ੍ਰੀਤ ਨੂੰ ਪਪੀਤਾ ਖਵਾਓ, ਇਸ ਨਾਲ ਕਹਿੰਦੇ ਖੂਨ ਛੇਤੀ ਵੱਧ ਜਾਂਦਾ। ਓਕੇ ਜੀ। ਅਗਲਾ ਕਮੈਂਟ ਹੈਗਾ ਰਾਜਵੰਤ ਕੌਰ, thank you ਜੀ, ਇਹਨਾਂ ਨੇ ਸਤਿ ਸ਼੍ਰੀ ਅਕਾਲ ਲਿਖਿਆ। ਫਿਰ ਕਰਮਜੀਤ ਕੌਰ ਭੈਣ, ਇਹਨਾਂ ਨੇ ਸਤਿ ਸ਼੍ਰੀ ਅਕਾਲ ਹਾਰਟ ਭੇਜਿਆ। ਗਗਨਦੀਪ ਕੌਰ, ਇਹਨਾਂ ਨੇ ਲਿਖਿਆ ਜਸ਼ਨਪ੍ਰੀਤ ਬਹੁਤ ਪਿਆਰ, God bless you, thank you ਭੈਣੇ। ਤੇ ਡੱਲ ਦੇ ਨਾਂ ਤੇ ਆਈਡੀ ਹੈ ਨਾ ਭੈਣ, ਇਹ ਲਿਖਦੇ ਹੁੰਦੇ ਵਾਹਿਗੁਰੂ ਜੀ ਵਾਹਿਗੁਰੂ ਜੀ। ਤੇ ਗਗਨਦੀਪ ਕੌਰ ਕਹਿੰਦੇ God bless you, thank you ਜੀ। ਗੁਰਜੀਤ ਸਿੰਘ ਕਹਿੰਦੇ ਨਾਈਸ ਜੀ, thank you ਜੀ। ਸਾਹਿਤਪ੍ਰੀਤ ਹਨਾ, ਇਹ ਆਪਣੇ ਮਨਪ੍ਰੀਤ ਮਨਪ੍ਰੀਤ ਭੈਣ ਹੈ, ਤੇ ਬਹੁਤ ਸੋਹਣਾ ਬਣਿਆ ਕਹਿੰਦੇ, ਕਲਰ ਬਹੁਤ ਸੋਹਣੇ ਲੱਗਦੇ ਨੇ, thank you ਜੀ, thank you ਭੈਣੇ। ਤੇ ਡਲ ਦੇ ਨਾਂ ਤੋਂ ਫਿਰ ਹਨਾ ਕਮੈਂਟ ਆਇਆ, ਕਹਿੰਦੇ so nice blog, thank you ਜੀ। ਫਿਰ ਆ ਗਏ ਇਹ ਤੋਂ ਬਾਅਦ ਜੋਤੀ, ਵੈਰੀ ਨਾਈਸ ਬਲੌਗ the, thank you ਭੈਣੇ। ਫਿਰ ਜੋਤ ਖੋਖਰ, ਬਹੁਤ ਸੋਹਣਾ ਦੀਦੀ ਜੀ, ਸਾਰੇ ਸੂਟ ਦਾ ਡਿਜ਼ਾਈਨ ਭੇਜੋ। ਓਕੇ ਜੀ ਭੈਣੇ, ਓਕੇ। ਦਲਵਿੰਦਰ ਕੌਰ, ਇਹ ਭੈਣ ਕਹਿੰਦੀ ਵੈਰੀ ਨਾਈਸ ਵੀਡੀਓ ਦੀਦੀ ਜੀ, thank you ਭੈਣੇ। ਤੇ ਕੇਵਲ ਹਾਕਮ ਵਾਲਾ ਹਨਾ, ਇਹ ਨਾਈਸ ਜੀ ਲਿਖਿਆ ਇਹਨਾਂ ਨੇ। ਤੇ ਜਸ ਬਰਾਰ ਬਡੀਕ, ਇਹ ਕਹਿੰਦੇ ਵੈਰੀ ਨਾਈਸ ਵੀਡੀਓ ਦੀਦੀ ਜੀ, ਸੌਰੀ ਜੇ ਕੁਝ ਗਲਤ ਲੱਗਿਆ, ਮੈਨੂੰ ਜ਼ੁਕਾਮ ਲੱਗਿਆ ਵੈ, ਵੈਸੇ ਮੈਂ ਨਾ ਬੋਲ ਰਹੀ ਹਾਂ। ਜਸ਼ਨਦੀਪ, ਇਹਨਾਂ ਨੇ ਲਿਖਿਆ ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਵਧੀਆ ਵੀਡੀਓ ਤੁਹਾਡੀ, ਬਿਲਕੁਲ ਤੁਸੀਂ ਸਾਡੇ ਵਰਗੇ, thank you ਜੀ। ਤੇ ਦਲਵਿੰਦਰ ਕੌਰ ਭੈਣ ਆ ਗਈ, ਕਹਿੰਦੀ thanks ਦੀਦੀ ਜੀ। ਆਪਾਂ ਇਹਨਾਂ ਦਾ ਭੈਣ ਦਾ ਨਾਮ ਪਹਿਲਾਂ ਬੋਲਿਆ ਸੀ ਬਲੌਗ 'ਚ, ਇਹ ਕਹਿੰਦੇ thanks, thank you ਦੀ ਗੱਲ ਨਹੀਂ ਜੀ, welcome. ਤੇ ਕੇਵਲ ਹਾਕਮ ਸਿੰਘ ਹਾਕਮ ਵਾਲਾ, ਇਹਨਾਂ ਨੇ ਲਿਖਿਆ ਨਾਈਸ ਜੀ video, nice suit, thank you ਭੈਣੇ। ਤੇ ਸੁੱਖ ਪਨੈਚ, ਇੱਥੇ ਮੈਂ ਬੋਲਣਾ ਚਾਹੁੰਦੀ, ਇਹ ਭੈਣ ਨੇ ਕਿਹਾ ਸੀ, ਪਹਿਲਾਂ ਨੁਕਸ ਕੱਢਿਆ ਸੀ ਥੋੜਾ ਜਿਹਾ, ਕਹਿੰਦੇ ਵੀ ਤੁਸੀਂ ਤਿੰਨ ਤੋਪੇ ਭਰ ਰਹੇ ਹੋਗੇ ਫੁੱਲ ਦੇ, ਵੀ ਤੁਸੀਂ ਪੰਜ ਭਰਿਆ ਕਰੋ, ਫਿਰ ਨਹੀਂ ਵੀ ਧੋਤੇ ਬਾਅਦ ਉਖੜ ਜੂਗਾ ਫੁੱਲ। Thank you ਭੈਣੇ ਪਹਿਲਾਂ ਤਾਂ ਆਪਦੀ ਭੈਣ ਨੂੰ ਦੱਸਣ ਵਾਸਤੇ, ਕਿਉਂਕਿ ਮੈਂ ਪਹਿਲੀ ਵਾਰ ਸੂਟ ਕਰ ਰਹੀ ਹਾਂ ਤੇ ਮੈਂ ਬੜਿਆਂਗਾ ਨਹੀਂ ਮਾਰਦੀ ਹਨਾ, ਜਾਂ ਮੈਂ ਇਹ ਤੋਂ ਪਹਿਲਾਂ ਕਈ ਸੂਟ ਕਰਤੇ, ਮੈਂ ਪਹਿਲਾਂ ਹੀ ਸੂਟ ਕਰ ਰਹੀ ਹਾਂ। Thank you ਭੈਣੇ ਦੱਸਣ ਵਾਸਤੇ। ਹੁਣ ਕਹਿੰਦੇ ਵੀ ਬਹੁਤ ਸੋਹਣਾ ਰਮਨ ਸੂਟ, thank you ਭੈਣੇ। ਤੇ ਕੁਲਵਿੰਦਰ ਸਿੰਘ ਨਾਈਸ the, thank you ਜੀ। ਗਗਨਦੀਪ ਸਿੱਧੂ, ਇਹ ਕਹਿੰਦੇ God bless you, very nice, thank you ਜੀ। ਤੇ ਪ੍ਰਵੀਨ ਕੌਰ, ਇਹ ਭੈਣ ਬਹੁਤ ਸੋਹਣਾ ਕਮੈਂਟ ਕਰਦੀ ਹੈ, ਕਹਿੰਦੇ ਬਹੁਤ ਵਧੀਆ ਕੀਤਾ ਤੁਸੀਂ ਪ੍ਰੀਤ ਦੇ ਟੈਸਟ ਕਰਵਾ ਲਏ। ਭੈਣ ਕਹਿੰਦੀ ਦੀਦੀ ਪ੍ਰੀਤ ਨੂੰ ਗਾਜਰ ਤੇ ਅਨਾਰ ਦਾ ਦਿਆ ਕਰੋ, ਖੂਨ ਪੂਰਾ ਹੋ ਜਾਊਗਾ, ਚੁਕੰਦਰ ਨਾਲ ਵੀ ਖੂਨ ਵੱਧਦਾ ਹੈ। Thank you ਭੈਣੇ। ਹਾਂਜੀ ਹਾਂਜੀ, ਆਪਾਂ ਕਿਹੜਾ ਇੱਕ ਵਾਰ ਪ੍ਰੀਤ ਦਾ ਖੂਨ ਬਿਲਕੁਲ ਕਰਾਂਗੇ ਪੂਰਾ ਹਨਾ। ਤੇ ਇੱਥੇ ਆ ਕੇ ਆਪਣੇ ਮਨਪ੍ਰੀਤ ਭੈਣ ਕਹਿੰਦੇ ਸਤਿ ਸ਼੍ਰੀ ਅਕਾਲ ਰਮਨ। ਫੇਰ ਆਪਣੇ ਅਮਨਦੀਪ ਸਤਿ ਸ਼੍ਰੀ ਅਕਾਲ ਭੈਣ ਜੀ, ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਫੇਰ ਫੇਰ ਆਪਣੀ ਭੈਣ ਆ ਗਈ ਪ੍ਰਵੀਨ ਭੈਣ, ਬਹੁਤ ਪਿਆਰੇ ਕਮੈਂਟ ਕਰਦੇ ਨੇ ਇਹ। ਤੇ ਸੂਟ ਤੇ ਕਢਾਈ ਬਹੁਤ ਸੋਹਣੀ ਕੀਤੀ ਹੈ ਕਹਿੰਦੇ ਦੀਦੀ, ਤੇ ਸਫਾਈ ਵੀ ਬਹੁਤ ਆਈ ਹੈ, thank you ਭੈਣੇ, ਲਵ you ਤੇਰੇ ਨਾਲ। ਗੁਰਜੀਤ ਸਿੱਧੂ ਹਨਾ, ਆਂਟੀ ਜੀ ਸਤਿ ਸ਼੍ਰੀ ਅਕਾਲ, my name is Simran Kaur, suit ਬਹੁਤ ਸੋਹਣਾ ਲੱਗਾ ਜੀ। Thank you ਬੇਟਾ, thank you. ਅਮਨ ਬੈਣੀਵਾਲ, ਇਹਨਾਂ ਨੇ ਕਿਹਾ ਵੀ ਮੈਂ ਤਾਂ ਤੁਹਾਨੂੰ ਬਹੁਤ ਵਾਰ ਕਮੈਂਟ ਕੀਤਾ, ਪਤਾ ਨਹੀਂ ਤੁਸੀਂ ਕਿਉਂ ਨਹੀਂ ਰਿਪਲਾਈ ਕਰਦੇ। ਇਹ ਹੋ ਨਹੀਂ ਸਕਦਾ ਵੀ ਮੇਰੇ ਬਲੌਗ ਥੱਲੇ ਕਮੈਂਟ ਆਵੇ ਮੈਂ ਰਿਪਲਾਈ ਨਾ ਕਰਾਂ, ਇਹ ਕਦੇ ਨਹੀਂ ਹੋ ਸਕਦਾ। ਤੇ ਫਿਰ ਆਪਣੇ ਆ ਗਏ ਸਾਹਿਤਪ੍ਰੀਤ, ਜਪਜੀਤ, ਸਰਸਦੀਪ ਪੁੱਤ, ਇਹ ਆਪਣੀ ਆ ਗਈ ਭੈਣ ਮਨਪ੍ਰੀਤ। ਇਹਨਾਂ ਨੇ ਕਿਹਾ thanks ਮੇਰੀਆਂ ਧੀਆਂ ਦੇ ਸਪੈਸ਼ਲ ਨਾਂ ਬੋਲਣ ਵਾਸਤੇ। ਨਹੀਂ ਭੈਣੇ, ਧੀਆਂ ਲਈ ਮੇਰੇ ਦਿਲ 'ਚ ਹਮੇਸ਼ਾ ਰਿਕੁਐਸਟ ਹੈ, ਪੂਰੀ ਇੱਜ਼ਤ ਹੈ ਤੇ ਬਹੁਤ ਆਦਰ ਸਤਿਕਾਰ ਹੈ ਧੀਆਂ ਦੇ ਨਾਲ। ਤੇ ਜ਼ੁਕਾਮ ਦੇ ਵਿੱਚ ਜੇ ਕੁਝ ਗਲਤ ਬੋਲਿਆ ਗਿਆ ਪਲੀਜ਼ ਗੁੱਸਾ ਨਾ ਕਰਿਓ। ਤੇ ਚੱਲੋ ਇਹਦੇ ਨਾਂ ਤੋਂ ਆਈਡੀ ਹੈ, ਇਹਨਾਂ ਨੇ ਲਿਖਿਆ ਵੈਰੀ ਨਾਈਸ ਬਲੌਗ ਦੀ, thank you ਭੈਣੇ। ਫਿਰ ਆਪਣੇ ਨਵਜੋਤ ਸਿੰਘ ਦੇ ਨਾਂ ਤੋਂ ਆਈਡੀ ਹੈ ਭੈਣ ਆਪਣੀ ਫਸਟ ਕਮੈਂਟ the, thank you ਭੈਣੇ। ਤੇ ਸਿਮਰਜੀਤ ਕੌਰ ਹਨਾ, ਇਹਨਾਂ ਨੇ ਲਿਖਿਆ ਦੀਦੀ ਤੁਹਾਡਾ ਸੂਟ ਵੀ ਸੋਹਣਾ ਤੇ ਹਾਰਟ ਭੇਜਿਆ, thank you ਜੀ। ਤੇ ਮਨਪ੍ਰੀਤ ਭੈਣ ਤੁਹਾਡੇ ਸੂਟ ਦੇ ਕਲਰ ਬਹੁਤ ਸੋਹਣੇ ਹੈ, thank you ਭੈਣੇ। ਤੇ ਉਹਨਾਂ ਨੇ ਰੈੱਡ ਕਹਿੰਦੇ ਸ਼ਾਲ ਲਿਆ ਸੀ ਨੀਲੇ ਸੂਟ ਨਾਲ। ਸਿਮਰਜੀਤ ਇਹ ਕਹਿੰਦੇ ਸਤਿ ਸ਼੍ਰੀ ਅਕਾਲ ਭੈਣੇ, ਪ੍ਰੀਤ ਦਾ ਸੂਟ ਬਹੁਤ ਸੋਹਣਾ ਲੱਗਦਾ, ਦੀਦੀ ਵਰਕ ਵੀ ਜਦੋਂ ਕਰਦੇ ਦਿਖਾ ਦਿਓ। ਹਾਂਜੀ ਹਾਂਜੀ ਭੈਣੇ, ਤੁਹਾਡੇ ਵਾਸਤੇ ਅੱਜ ਮੈਂ ਸਪੈਸ਼ਲ ਸ਼ਾਰਟ ਲੈਤਾ। ਤੇ ਸੁਖਜੀਤ ਕੌਰ ਭੈਣ ਆ ਗਈ ਆਪਣੀ, ਇਹ ਹੈਗੀ ਭੈਣ ਭੈਣ ਮਾਨਵੀ ਬੜੀਆਂ, ਮੂਸੇ ਕੋਲੇ ਪਿੰਡ ਇਹਨਾਂ ਦਾ। ਇਹ ਕਹਿੰਦੇ ਦੀਦੀ ਅੱਜ ਤੁਸੀਂ ਬਹੁਤ ਨਾਈਸ ਲੱਗਦੇ ਹੋ, thank you ਭੈਣੇ। ਤੇ ਜਗਜੀਤ ਸਿੰਘ, ਧਾਗਾ ਖੱਬੇ ਰਾਤ ਨੂੰ ਬੁਣਦੇ ਹੋ, ਪਤਾ ਨਹੀਂ ਕੀ ਲਿਖਿਆ ਇਹਨਾਂ ਨੇ, ਸਮਝ ਨਹੀਂ ਲੱਗੀ ਮੈਨੂੰ। ਇੱਕ ਕਮੈਂਟ ਹੋਰ ਆ ਗਿਆ, ਜੋਤ ਖੋਖਰ ਦੀਦੀ ਅੱਜ ਸੋਹਣੇ ਲੱਗਦੇ ਹੋ, thank you ਭੈਣੇ। ਤੇ ਕਿਰਨਦੀਪ ਕੌਰ ਹਨਾ, ਇਹਨਾਂ ਨੇ ਲਿਖਿਆ ਵੀ ਦੀਦੀ ਵੀ ਮੇਰੀ ਮੰਮੀ ਦਾ ਨਾਂ ਕਿਰਨਦੀਪ ਹੈ, ਵੀ ਤੁਸੀਂ ਮਨਪ੍ਰੀਤ ਗਲਤ ਲਿਆ, ਕੋਈ ਗੱਲ ਨਹੀਂ ਬੇਟਾ। ਤੇ ਉਹ ਭੈਣ ਦਾ ਹਨਾ ਇਗਨੋਰ ਨਹੀਂ ਮਾਰਦੇ ਆਪਾਂ, ਵਧੀਆ ਕਮੈਂਟ ਪੜ੍ਹਦੀ ਹਾਂ ਮੈਂ ਧਿਆਨ ਨਾਲ, ਕਿਉਂਕਿ ਜਦੋਂ ਫੋਨ ਦੀ ਫਲੈਸ਼ ਲਾਈਟ ਪੈਂਦੀ ਹੈ ਨਾ ਤਾਂ ਟੀਵੀ ਵੱਲ ਪਤਾ ਨਹੀਂ ਲੱਗਦਾ ਵੀ ਕੀ ਅੱਖਰ ਲਿਖਿਆ। ਇਹਨਾਂ ਨੇ ਲਿਖਿਆ ਵੀ
ਦੇਖ ਦੇ।
ਧਾਗਾ ਕਿਵੇਂ ਦਿਓ ਰਾਤ ਨੂੰ ਬੁਣ ਦਿਓ, ਧਾਗਾ ਕਿਵੇਂ, ਪਤਾ ਹੀ ਨਹੀਂ ਲੱਗਾ ਜਗਜੀਤ ਦੇ ਨਾਂ ਤੋਂ ਆਈਡੀ, ਮੈਨੂੰ ਸਮਝ ਨਹੀਂ ਲੱਗ ਰਿਹਾ ਨਾ ਕੁਝ ਵੀ, ਸੌਰੀ ਭੈਣੇ, ਦੁਬਾਰਾ ਤੋਂ ਕਮੈਂਟ ਕਰ ਦਿਓ, ਗੁੱਸਾ ਨਾ ਮੰਨਿਓ। ਮੈਂ ਦੁਬਾਰਾ ਵੀ ਪੜ੍ਹਨ ਦੀ ਕੋਸ਼ਿਸ਼ ਕੀਤੀ ਪਰ ਮੈਨੂੰ ਪੜ੍ਹਿਆ ਨਹੀਂ ਗਿਆ। ਗਗਨਦੀਪ ਕੌਰ ਤੇ ਇਹਨਾਂ ਨੇ ਹਾਰਟ ਭੇਜਿਆ, thank you ਜੀ। ਅਗਮ ਧਾਲੀਵਾਲ ਆਪਣੇ ਆਂਟੀ, ਉਹਨਾਂ ਨੇ ਹਾਰਟ ਭੇਜਿਆ, thank you ਜੀ। ਤੇ ਜਗਦੇਵ ਸਿੰਘ, ਇਹਨਾਂ ਨੇ ਵੀ ਹਾਰਟ ਭੇਜਿਆ। ਤੇ ਸਾਰਿਆਂ ਦਾ ਇੰਨੇ ਕਮੈਂਟ ਆਏ ਆ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਤੇ ਆਈ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਜਿੱਥੇ ਵੀ ਤੁਹਾਨੂੰ ਐ ਲੱਗਦਾ ਬਲੌਗ 'ਚ ਕੁਝ ਗਲਤ ਹੈ ਨਾ ਤਾਂ ਜਰੂਰ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਉਹ ਚੀਜ਼ ਨੂੰ ਸੁਧਾਰਾਂਗੇ।
ਕੱਲ ਨੂੰ ਆਇਆ ਸੀ ਉਹਦੇ ਕਮੈਂਟ ਕਰ
ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਪਲੀਜ਼ ਚੈਨਲ ਨਾਲ ਸਪੋਰਟ ਕਰੋ ਆਪਣੇ ਨਾਲ ਹਨਾ, ਕਿਉਂਕਿ ਜਸ਼ਨ ਦਾ ਤੇ ਪ੍ਰੀਤ ਦਾ ਕੱਲ ਨੂੰ ਕੁਛ ਅੱਧਾ ਕੁ ਸੁਪਨਾ ਕੱਲ ਨੂੰ ਪੂਰਾ ਕਰ ਦੂੰਗੀ ਮੈਂ। ਤੁਹਾਨੂੰ ਪਤਾ ਹੈ ਕੱਲ ਨੂੰ ਇਹਨਾਂ ਦੇ ਸੋਹਣੇ ਸੋਹਣੇ ਹੱਥਾਂ ਦਾ ਨਾਪ ਦੇ ਕੇ ਆਉਣਾ ਆਪਾਂ ਸੁਨਹਿਰੇ ਨੂੰ।
ਇਹਦੇ ਤਾਂ ਕਿਹੜੇ ਹੱਥ ਹੈ, ਇਹਦੇ ਤਾਂ ਛੱਲਾ ਹੀ ਆ ਜਾਊਗਾ ਮਾੜਾ ਜਿਹਾ ਭਾਰੇ ਬੰਦੇ ਦਾ, ਇਹਦਾ ਤਾਂ ਕਿਹੜਾ ਹੱਥ ਹੈ। ਤੇ ਕੱਲ ਨੂੰ ਆਪਾਂ ਨਾਪ ਦੇ ਕੇ ਆਉਣਾ ਮੇਰੇ ਲੱਡੂਆਂ ਦਾ, ਦੋਨਾਂ ਦਾ ਨਾਪ ਦੇ ਕੇ, ਡਿਜ਼ਾਈਨ ਸਿਲੈਕਟ ਕਰਕੇ, ਨਾਂ ਦੱਸ ਕੇ ਵੀ ਆਹ ਨੇਮ ਲਿਖਣਾ ਹੈ। ਤੇ ਕਮੈਂਟ ਕਰਕੇ ਦੱਸਿਓ ਵੀ ਨਾਂ ਪੂਰਾ ਹੀ ਲਿਖਵਾਈਏ ਬੱਚਿਆਂ ਦਾ ਜਾਂ ਸ਼ਾਰਟ ਲਿਖਵਾਈਏ, ਤੇ ਜਰੂਰ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰਿਓ ਪੂਰਾ ਲਿਖਾਉਣਾ।
ਪੂਰਾ ਵੀ। ਹੂੰ।
ਤੇ ਪ੍ਰੀਤ ਨੇ ਤਾਂ ਦੱਸਤੀ ਆਪਦੀ ਚੋਇਸ, ਕਹਿੰਦੀ ਪੂਰਾ ਨੇਮ ਹੀ ਲਿਖਾਉਣਾ।
ਮੇਰਾ ਵੀ ਪੂਰਾ।
ਤੇ ਕੱਲ ਨੂੰ ਆਪਾਂ ਇਹਨਾਂ ਨੂੰ ਦੋਨਾਂ ਨੂੰ ਟਿੱਡਿਆਂ ਨੂੰ ਲੈ ਕੇ ਚੱਲਾਂਗੇ, ਕਿਉਂਕਿ ਛੁੱਟੀ ਹੈ ਕੱਲ ਨੂੰ, ਆਪਾਂ ਸਕੂਲ ਦੀ ਵੀ ਛੁੱਟੀ ਨਹੀਂ ਮਾਰਦੇ ਹਨਾ, ਪੜ੍ਹਾਈ ਵੀ ਜ਼ਰੂਰੀ ਹੈ, ਪੇਪਰ ਆਉਣ ਵਾਲੇ ਆ।
ਕਿਉਂਕਿ ਜੇ ਕਿ ਜਦੋਂ ਮੇਰਾ ਸ਼ਾਰਟ ਨੇਮ ਲਿਖਦੇ ਹੁੰਦੇ, ਉਹ ਜਸ਼ਨ ਲਿਖਦੇ ਹੁੰਦੇ, ਤਾਂ ਹੀ ਮੈਨੂੰ ਵਧੀਆ ਨਹੀਂ ਲੱਗਦਾ।
ਇਹਦਾ ਨਾਮ ਵੀ ਆਪਾਂ ਪੂਰਾ ਹੀ ਲਿਖਵਾ ਦਾਂਗੇ, ਜਸਪ੍ਰੀਤ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ ਕੱਲ ਨੂੰ ਜਾਵਾਂਗੇ ਆਪਾਂ ਸੁਨਿਆਰੇ ਦੀ ਦੁਕਾਨ ਤੇ, ਤੇ ਮੇਰੀ ਧੀਆਂ ਦੇ ਦੋਨਾਂ ਦੇ ਆਪਾਂ ਕੜੇ ਬਣਵਾ ਕੇ ਲਿਆਵਾਂਗੇ। ਪਲੀਜ਼ ਚੈਨਲ ਨਾਲ ਦੱਬ ਕੇ ਸਪੋਰਟ ਕਰ ਦਿਓ ਹਨਾ, ਵੀ ਇਹਨਾਂ ਧੀਆਂ ਵਾਸਤੇ ਮੈਂ ਥੋੜੇ ਜਿਹਾ ਥੋੜਾ ਕੁਛ ਨਾ ਕੁਛ ਕਰਦੀ ਰਵਾਂ। ਤੇ ਇਹਨਾਂ ਚੋਂ ਸੁਪਨੇ ਜਿਹੜੇ ਆਹ ਕੜੇ ਵਗੈਰਾ ਦੇ ਸੁਪਨੇ ਤਾਂ ਇਹ ਮੇਰੇ ਐ, ਮੈਂ ਆਪਦੀਆਂ ਧੀਆਂ ਚੋਂ ਆਪਦੇ ਸੁਪਨੇ ਆਪਦੇ ਸੁਪਨੇ ਪੂਰੇ ਕਰਦੀ ਆ, ਕਿਉਂਕਿ ਇਹਨਾਂ ਦੇ ਕੜੇ ਪਾਏ ਹੋਣਗੇ ਤਾਂ ਮੈਨੂੰ ਮੈਂ ਦੇਖ ਕੇ ਖੁਸ਼ ਹੋ ਜਾਊਂਗੀ ਵੀ ਮੇਰੇ ਧੀਆਂ ਨੇ ਕੜੇ ਪਾ ਰੱਖਿਆ ਤੇ ਇਹਨਾਂ ਦੀ ਕਮਲੀ ਜੀ ਮਾਂ ਨੇ ਥੋੜਾ ਜਿਹਾ ਕੁਛ ਇਹਨਾਂ ਵਾਸਤੇ ਬਣਾਇਆ ਹਨਾ।
ਮੇਰਾ ਆਪਣਾ।
ਤੇ ਆਪਦੀ ਮਿਹਨਤ ਕਰਕੇ, ਥੋੜੀ ਜਿਹੀ ਮਿਹਨਤ ਕਰਕੇ ਮੈਂ ਆਪਦੇ ਪੈਸਿਆਂ ਚੋਂ ਨਾ ਆਪਦੀਆਂ ਧੀਆਂ ਵਾਸਤੇ ਮੈਂ ਪਹਿਲੀ ਚੀਜ਼ ਖਰੀਦੂੰਗੀ। ਇਹ ਚੀਜ਼ ਦੀ ਖੁਸ਼ੀ ਤਾਂ ਹੈ ਬਹੁਤ ਜ਼ਿਆਦਾ ਮੈਨੂੰ, ਪਰ ਰੋਂਦੇ ਨਹੀਂ ਹੁੰਦੇ, ਕਹਿੰਦੇ ਰੋਹ ਰਸ ਦਾ ਵੇਲਾ ਮਾੜਾ ਹੁੰਦਾ, ਪਰ ਆਪਾਂ ਰੋਂਦੇ ਨਹੀਂ। ਤੇ ਕੱਲ ਨੂੰ ਇੱਕ ਪੌੜੀ ਚੜਾਂਗੇ ਆਪਾਂ ਆਪਦੀ, ਫਿਰ ਜਿਹਦੇ ਪੇਮੈਂਟ ਆ ਗਈ ਆਪਾਂ ਸਾਰੀ ਕੰਪਲੀਟ ਹੀ ਪੌੜੀ ਚੜ ਜਾਂਗੇ ਉਹਦੇ ਤਾਂ ਆਪਾਂ ਹਨਾ, ਕਿਉਂਕਿ ਕੜੇ ਲਿਆ ਕੇ ਇਹਨਾਂ ਸੋਹਣੇ ਸੋਹਣੇ ਹੱਥਾਂ 'ਚ ਪਾਉਂਗੀ ਮੈਂ ਹਨਾ, ਆਪਦੇ ਹੱਥਾਂ ਨਾਲ। ਤੇ ਇਹ ਚੀਜ਼ ਦੀ ਵੀ ਖੁਸ਼ੀ ਹੋਊਗੀ ਹਨਾ, ਵੀ ਮਿਹਨਤ ਕਰੀਏ, ਚਲੋ ਕੁਛ ਮਿਹਨਤ ਕਰੀਏ ਆਪਦੀਆਂ ਧੀਆਂ ਵਾਸਤੇ, ਵੀ ਚਲੋ ਛੋਟੇ ਛੋਟੇ ਸੁਪਨੇ ਪੂਰੇ ਕਰ ਦਈਏ, ਹਜ਼ਾਰਾਂ ਵਾਲੇ ਸੁਪਨੇ ਹਨਾ ਪੂਰੇ ਕਰ ਦਈਏ ਆਪਾਂ। ਤੇ ਬਾਕੀ ਕੱਲ ਵਾਹਿਗੁਰੂ ਦੀ ਵੀ ਕਿਰਪਾ ਹੈ ਤੇ ਤੁਹਾਡਾ ਸਾਰੀਆਂ ਭੈਣਾਂ ਦਾ ਨਾ ਇੰਨਾ ਕੁ ਜ਼ਿਆਦਾ ਭਰਾਵਾਂ ਦਾ ਸਪੋਰਟ, ਆਂਟੀਆਂ ਦਾ ਸਪੋਰਟ ਹੈ ਵੀ ਜਿਹੜਾ ਤੁਸੀਂ ਸਾਡੇ ਚੈਨਲ ਨਾਲ ਸਪੋਰਟ ਕਰਦੇ ਹੋ, ਤੁਹਾਡੀ ਸਪੋਰਟ ਨਾਲ ਅਸੀਂ ਮੰਜ਼ਿਲ ਤੱਕ ਦੁਬਾਰੇ ਵੀ ਮੰਜ਼ਿਲ ਤੱਕ ਪਹੁੰਚਣ ਵਾਲੇ ਹਾਂ। ਤੇ ਪਲੀਜ਼ ਅੱਗੇ ਵੀ ਸਪੋਰਟ ਦਿਖਾਓ ਆਪਣੇ ਚੈਨਲ ਨਾਲ ਹਨਾ। ਤੇ ਜਿੱਥੇ ਵੀ ਤੁਹਾਨੂੰ ਐ ਲੱਗਦਾ ਵੀ ਭੈਣ ਇੱਥੇ ਤੁਸੀਂ ਗਲਤ ਆ, ਤਾਂ ਉੱਥੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਆਪਦੀ ਗਲਤੀ ਸੁਧਾਰਾਂਗੇ। ਬਾਕੀ ਜੀ ਵੀਡੀਓ ਜਿਹੜੇ ਵੀ ਭੈਣ ਭਰਾ ਆਪਣੇ ਵਲੌਗ ਦੇਖਦੇ, ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਹਨਾ, ਤਾਂ ਕਿ ਹੋਰ ਭੈਣ ਭਰਾਵਾਂ ਤੱਕ ਵੀ ਜਾ ਸਕਣ ਤੇ ਆਪਣੇ ਸਬਸਕ੍ਰਾਈਬਰ ਵੀ ਕੁਝ ਵੱਧ ਜਾਣ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।